ਉਹਦੀ ਉਸਤਤ ਸਦਾ ਮੇਰੇ ਮੂੰਹ ਵਿੱਚ ਹੋਵੇਗੀ।
ਕਦੋਂ? ਇੱਕ ਟਾਈਮ ਸਵੇਰੇ ਉੱਠੇ ਸਮੇਂ, ਰਾਤ ਨੂੰ ਸੌਣ ਲੱਗੇ, ਦੁਪਹਿਰ ਦੇ ਵੇਲੇ, ਜਦੋਂ ਅਸੀਂ ਖਾਣਾ ਖਾਣ ਲੱਗੇ ਉਦੋਂ ਨਹੀਂ, ਹਮੇਸ਼ਾ ਸਦਾ ਉਹਦੀ ਵਡਿਆਈ ਨਾਲ ਮੇਰਾ ਮੂੰਹ ਹਮੇਸ਼ਾ ਭਰਿਆ ਰਹੇਗਾ। ਇਹ ਵਾ ਰੱਬ ਦੇ ਬੰਦਿਆਂ ਦਾ ਕੰਮ। ਤੇ ਜੇ ਸਦਾ ਹੀ, ਜਿਹੜੇ ਸਦਾ ਹੀ ਉਸਤਤ ਮਹਿਮਾ ਨਾਲ ਉਹਨਾਂ ਦਾ ਮੂੰਹ ਭਰਿਆ ਰਹਿੰਦਾ ਹੈ, ਤਾਂ ਫੇਰ ਪਰਮੇਸ਼ਰ ਉਹਨਾਂ ਕਿਸੇ ਗੱਲ ਦੀ ਕਮੀ ਘਟੀ ਹੋਣ ਦਿੰਦਾ? ਤੇ ਸਾਡੀ ਹਾਲਤ ਕੀ? ਹੁਣ ਅਸੀਂ ਆਪਣੇ ਨਾਲ ਦੇਖੀਏ, ਦਿਹਾੜੀ ਦੇ ਵਿੱਚ ਕਿਤੇ ਇੱਕ ਦੋ ਵਾਰੀ ਪ੍ਰਾਰਥਨਾ ਕਰ ਲਈ, ਸਾਰਾ ਸਮਾਂ ਹੀ ਖੁਦਾ ਦੇ ਅਭਿਸ਼ੇਕਿਤ ਲੋਕਾਂ ਵਿਰੁੱਧ ਹਰ ਸਮੇਂ ਇੱਕ ਅੱਧਾ ਜੋ ਦੁਆ ਦਾ ਟਾਈਮ ਆ, ਉਦੋਂ ਅਸੀਂ ਕੀ ਕਰਦੇ ਆ? ਉਦੋਂ ਅਸੀਂ ਧੰਨਵਾਦ ਪਰਮੇਸ਼ਰ ਦਾ ਕਰ ਲੈਂਦੇ ਆ। ਪਰ ਬਾਕੀ ਦੇ ਸਮੇਂ ਦੇ ਵਿੱਚ ਜ਼ਬੂਰ ਪੜ੍ਹਾਉਣ ਦਾ, ਜ਼ਬੂਰ ਪੜ੍ਹਨ ਦਾ ਮੇਰਾ ਮਕਸਦ ਇੱਕੋ ਹੀ ਹੈ ਕਿ ਖੁਦਾ ਦੇ ਲੋਕ ਦੁਆ ਦੇ ਵਿੱਚ, ਪ੍ਰਾਰਥਨਾ ਦੇ ਵਿੱਚ, ਕਲਾਮ ਦੇ ਵਿੱਚ ਤਰੱਕੀ ਪਾਉਣ। ਇਸ ਬੰਦੇ ਦੀ ਹਾਲਤ ਦੇਖੀਏ, ਦੁਖੀ ਹੈ, ਕੋਈ ਜਗ੍ਹਾ ਨਹੀਂ ਮਿਲਦੀ ਪਈ ਔਰ ਫਾਕਿਆਂ 'ਚ ਯਾਰ ਰੋਟੀ ਮਿਲ ਗਈ ਜਾਂ ਨਹੀਂ ਮਿਲ ਗਈ, ਪਰ ਪਰਮੇਸ਼ਰ ਦਾ ਫਿਰ ਵੀ ਧੰਨਵਾਦ। ਕਾਰਨ ਕੀ ਆ? ਕਿਉਂਕਿ ਇਹਨਾਂ ਦਾ ਜੀਵਨ ਜਿਹੜਾ ਦੁਆ ਤੇ ਪ੍ਰਾਰਥਨਾ ਵਾਲਾ ਜੀਵਨ ਆ, ਪਰਮੇਸ਼ਰ ਦੇ ਭੈ ਦੇ ਵਿੱਚ ਆ, ਪਰਮੇਸ਼ਰ ਦੇ ਡਰ ਦੇ ਵਿੱਚ ਆ।